ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਨਿਊਜ਼ ਬੁਲੇਟਿਨ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਧਰਮਿੰਦਰ ਸੰਧੂ ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। ਜ਼ਬਰਦਸਤ ਭੁਚਾਲ ਨੇ ਮਚਾਈ ਤਬਾਹੀ, 800 ਤੋਂ ਵੱਧ ਲੋਕਾਂ ਦੀ ਗਈ ਜਾਨ, ਸੈਂਕੜੇ ਘਰ ਹੋ ਗਏ ਢਹਿ ਢੇਰੀ। ਪੰਜਾਬ ਦੇ 9 ਜ਼ਿਲ੍ਹਿਆਂ 'ਚ ਹੜ੍ਹਾਂ ਦਾ ਕਹਿਰ, ਘੱਗਰ 'ਚ ਵਧਿਆ ਪਾਣੀ ਦਾ ਪੱਧਰ, ਡੀਸੀ ਵੱਲੋਂ ਲੋਕਾਂ ਨੂੰ ਨਾ ਡਰਨ ਦੀ ਅਪੀਲ। ਪੰਜਾਬ 'ਚ ਹੜ੍ਹਾਂ ਦੌਰਾਨ ਕੇਂਦਰ ਸਰਕਾਰ ਤੇ ਉੱਠੇ ਸਵਾਲ, ਹਾਲੇ ਤੱਕ ਨਹੀਂ ਹੋਈ ਪੰਜਾਬ ਦੀ ਗੱਲ, ਕਿਸਾਨ ਆਗੂ ਨੇ ਚੁੱਕੇ ਸਵਾਲ। ਆਪਣੀ ਹੀ ਸਰਕਾਰ ਤੇ ਵਰਿਆ ਐਮਐਲਏ ਪਠਾਨ ਮਾਜਰਾ, ਅਫਸਰਾਂ ਨੂੰ ਦਿੱਤੀ ਚੇਤਾਵਨੀ, ਕਿਹਾ ਸਭ ਨੂੰ ਯਾਦ ਕਰਵਾ ਦਿਆਂਗਾ ਨਾਨੀ। ਤੇ ਹੁਣ ਖਬਰਾਂ ਵਿਸਥਾਰ ਨਾਲ। ਭਾਰੀ ਬਾਰਿਸ਼ ਦੇ ਕਾਰਨ ਘੱਗਰ ਦਰਿਆ ਦਾ ਪਾਣੀ ਤੇਜ਼ੀ ਨਾਲ ਵਧ ਰਿਹਾ ਹੈ, ਜਿਸ ਨਾਲ ਇਲਾਕੇ ਦੇ ਕਈ ਪਿੰਡਾਂ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਬਣ ਗਈ ਹੈ। ਖਾਸ ਕਰਕੇ ਖਰਕਾਂ ਪਿੰਡ ਦੇ ਵਿੱਚ ਘਰਾਂ ਦੇ ਵਿੱਚ ਪਾਣੀ ਦਾਖਲ ਹੋ ਗਿਆ। ਇੱਥੇ ਖੜੀ ਫਸਲ ਨੂੰ ਵੀ ਭਾਰੀ ਨੁਕਸਾਨ ਹੋਇਆ। ਜਾਣਕਾਰੀ ਮੁਤਾਬਕ ਘੱਗਰ ਦੇ ਵਿੱਚ ਪਾਣੀ ਦਾ ਪ੍ਰਵਾਹ 21,900 ਕਿਊਸਿਕ ਸੀ, ਜੋ ਵੱਧ ਕੇ 23,160 ਕਿਊਸਿਕ ਹੋ ਗਿਆ। ਗੋਲਾ ਚੀਕਾ 'ਚ ਵੀ ਪਾਣੀ ਦਾ ਪੱਧਰ 42,000 ਤੋਂ ਵੱਧ ਕੇ 43,872 ਕਿਊਸਿਕ ਤੱਕ ਪਹੁੰਚ ਗਿਆ ਹੈ। ਪੰਜਾਬ 'ਚ ਹੁਣ ਘੱਗਰ ਅਤੇ ਸਤਲੁਜ ਦਰਿਆ ਨੇ ਖਤਰੇ ਦੀ ਘੰਟੀ ਵਜਾ ਦਿੱਤੀ ਹੈ। ਘੱਗਰ ਦੇ ਆਸ-ਪਾਸ ਵਸਦੇ ਸੈਂਕੜੇ ਪਿੰਡਾਂ ਨੂੰ ਅਲਰਟ ਕਰ ਦਿੱਤਾ ਗਿਆ ਹੈ। ਆਉਂਦੇ 10 ਦਿਨਾਂ 'ਚ ਘੱਗਰ ਦਾ ਡਰਾਉਣਾ ਰੂਪ ਮੁੜ ਦਿਖ ਸਕਦਾ ਹੈ। ਘੱਗਰ ਦੇ ਵਿੱਚ 45,343 ਕਿਊਸਿਕ ਪਾਣੀ ਆਉਣ ਨਾਲ ਮਾਲਵਾ ਖਿੱਤਾ ਸਹਿਮ ਗਿਆ ਹੈ। ਹਰਿਆਣਾ ਤੋਂ ਟਾਂਗਰੀ ਅਤੇ ਮਾਰਕੰਡਾ ਦਾ ਪਾਣੀ ਵੀ ਘੱਗਰ 'ਚ ਸ਼ਾਮਲ ਹੋਣ ਕਰਕੇ ਖਤਰੇ ਦਾ ਖੇਤਰਫਲ ਵਧਦਾ ਹੋਇਆ ਦਿਖਾਈ ਦੇ ਰਿਹਾ ਹੈ। ਦੇਵੀਗੜ੍ਹ ਦੇ ਕੋਲ ਟਾਂਗਰੀ ਨਦੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਹੀ ਹੈ ਤੇ ਦੇਵੀਗੜ੍ਹ ਦੇ ਨਜ਼ਦੀਕ ਹੀ 40,257 ਕਿਊਸਿਕ ਪਾਣੀ ਚੱਲ ਰਿਹਾ ਹੈ ਤੇ ਦੇਵੀਗੜ੍ਹ ਦੇ ਨਜ਼ਦੀਕ ਹੀ 40,257 ਕਿਊਸਿਕ ਪਾਣੀ ਚੱਲ ਰਿਹਾ ਹੈ। ਇਸੇ ਦੌਰਾਨ ਪਟਿਆਲਾ ਦੀ ਡੀਸੀ ਪ੍ਰੀਤੀ ਯਾਦਵ ਨੇ ਲੋਕਾਂ ਲਈ ਐਡਵਾਈਜ਼ਰੀ ਜਾਰੀ ਕੀਤੀ ਹੈ। ਉਹਨਾਂ ਕਿਹਾ ਕਿ ਲੋਕਾਂ ਨੂੰ ਵੀਡੀਓ ਜਾਂ ਫੇਕ ਖਬਰਾਂ ਦੇਖ ਕੇ ਡਰਨ ਦੀ ਜ਼ਰੂਰਤ ਨਹੀਂ, ਹਾਲਾਤ ਕਾਬੂ 'ਚ ਨੇ।
ਅਸੀਂ ਸਾਰਾ ਦੌਰਾ ਕਰਕੇ ਆਏ ਹਾਂ। ਬਾਕੀ ਸਬ ਡਿਵੀਜ਼ਨਸ ਦਾ ਵੀ ਜਿਹੜੇ ਜਿਹੜੇ ਜਿੱਥੇ ਜਿੱਥੇ ਸਾਡੇ ਸੈਂਸਿਟਿਵ ਪੁਆਇੰਟਸ ਹੈਗੇ, ਮੇਰੇ ਨਾਲ ਡਰੇਨੇਜ ਮਹਿਕਮੇ ਦੇ ਵੀ ਸਾਰੇ ਅਧਿਕਾਰੀ ਹੈਗੇ। ਮੇਨ ਮਕਸਦ ਸਾਰਿਆਂ ਨੂੰ ਇਹ ਦੱਸਣਾ ਹੈਗਾ ਕਿ ਜਿਹੜੀ ਇੱਕ ਪੈਨਿਕ ਕ੍ਰੀਏਟ ਹੋਈ ਹੈ ਜਾਂ ਕੁਝ ਫੋਟੋ ਵੀਡੀਓਜ਼ ਲੋਕੀ ਬਣਾ ਬਣਾ ਕੇ ਪਾ ਰਹੇ ਹੈਗੇ, ਉਹਦੇ ਦੋ ਇਲ ਇਫੈਕਟਸ ਹੈਗੇ। ਇੱਕ, ਜਿੱਥੇ ਪੈਨਿਕ ਕ੍ਰੀਏਟ ਹੁੰਦੀ ਹੈਗੀ ਕਿ ਜਿਹੜੇ ਬਜ਼ੁਰਗ ਹੈ ਜਾਂ ਡਰ ਲੱਗਦਾ ਹੈਗਾ। ਦੂਜਾ ਐਸਪੈਕਟ ਇਹ ਵੀ ਹੈਗਾ ਕਿ ਸਵੇਰੇ ਤੋਂ ਬਾਰਿਸ਼ ਹੋ ਰਹੀ ਹੈ। ਸਾਰਿਆਂ ਨੂੰ ਪਤਾ ਹੈ, ਜਦੋਂ ਵੀ ਬਾਰਿਸ਼ ਹੁੰਦੀ ਹੈ ਜਾਂ ਪਾਣੀ ਵੱਧਦਾ ਹੈ ਤਾਂ ਇੱਕਦਮ ਤੋਂ ਫਲੋ ਨਜ਼ਰ ਆਉਂਦਾ ਹੀ ਆਉਂਦਾ ਹੈਗਾ। ਉਸ ਦੀ ਅਗਰ ਜੇ ਸ਼ਾਰਟ ਵੀਡੀਓ ਅੱਗੇ ਪਿੱਛੇ ਦਾ ਨਾ ਦਿਖਾ ਕੇ ਪਾਈ ਜਾਂਦੀ ਹੈ ਤਾਂ ਉਹਦੇ ਕਾਰਨ ਸਾਡੀ ਸਾਰੀ ਮਸ਼ੀਨਰੀ ਉੱਥੇ ਮੋਬਿਲਾਈਜ਼ ਹੋ ਜਾਂਦੀ ਹੈਗੀ, ਜਿੱਥੇ ਪੈਨਿਕ ਦਾ ਕੋਈ ਇਸ਼ੂ ਨਹੀਂ ਹੈ। ਪਰ ਦੂਜੇ ਪਾਸੇ ਜੇ ਅਸੀਂ ਗੱਲ ਕਰੀਏ ਤਾਂ ਜਿੱਥੇ ਇੱਥੇ ਸਾਡੇ ਸੈਂਸਿਟਿਵ ਪੁਆਇੰਟਸ ਹੈਗੇ ਜਾਂ ਘੱਗਰ ਹੋ ਗਈ, ਟਾਂਗਰੀ ਹੋ ਗਈ, ਮਾਰਕੰਡਾ ਹੋ ਗਈ, ਛੋਟੀ ਨਦੀ, ਬੜੀ ਨਦੀ ਦੇ ਜਿਹੜੇ ਕ੍ਰਿਟੀਕਲ ਏਰੀਆਜ਼ ਹੈਗੇ, ਕਿਉਂਕਿ ਸਾਡੇ ਗੌਜਸ ਵੀ ਲੱਗੇ ਹੋਏ ਹੈ, ਅਸੀਂ ਜਿਹੜੇ ਆਊਟਸਾਈਡ ਡਿਸਟ੍ਰਿਕਟਸ ਹੈਗੇ ਔਰ ਸਟੇਟ, ਹਰਿਆਣਾ ਉੱਪਰ ਦਾ ਕੈਚਮੈਂਟ, ਸਾਰੀ ਫੋਰਕਾਸਟ ਦੇਖਦੇ ਹੋਏ ਸਾਰੇ ਇੰਤਜ਼ਾਮ ਕਰ ਰਹੇ ਹਾਂ। ਅਸੀਂ ਟਾਈਮ ਐਂਡ ਅਗੇਨ ਸ਼ੇਅਰ ਵੀ ਕਰ ਰਹੇ ਹਾਂ ਕਿ ਕਿੱਦਾਂ 24 ਘੰਟੇ ਰਾਤ ਨੂੰ 12-1 ਵਜੇ ਵੀ ਜਿੱਥੇ ਸਾਨੂੰ ਵੈਲਿਡ ਵਾਜਿਬ ਇਨਫੋਰਮੇਸ਼ਨ ਆਉਂਦੀ ਹੈ, ਉੱਥੇ ਸਾਡੇ ਰੀਇਨਫੋਰਸਮੈਂਟ ਦੇ ਵੀ ਕੰਮ ਚੱਲ ਰਹੇ ਹੈ। ਤਾਂ ਇਸ ਵੀਡੀਓ ਦੇ ਰਾਹੀਂ ਮੈਂ ਇੱਕੋ ਹੀ ਰਿਕੁਐਸਟ ਵੀ ਕਰਨਾ ਚਾਹੁੰਦੀ ਹਾਂ, ਬੇਨਤੀ ਵੀ ਹੈਗੀ ਕਿ ਆਪਾਂ ਪੈਨਿਕ ਨਾ ਕ੍ਰੀਏਟ ਕਰੀਏ ਔਰ ਜਿੱਥੇ ਵੀ ਇਨਫੋਰਮੇਸ਼ਨ ਵਾਜਿਬ ਹੈਗੀ, ਉਹ ਤੁਰੰਤ ਸਾਡੇ ਨਾਲ ਸ਼ੇਅਰ ਕਰੀਏ, ਤਾਂ ਕਿ ਕੋਈ ਬ੍ਰੀਚ ਹੈ ਜਾਂ ਇਹੋ ਜਿਹਾ ਦੀ ਐਮਰਜੈਂਸੀ ਨਾ ਪੈਦਾ ਹੋਣ ਔਰ ਉਹਦੇ ਅਸੀਂ ਰੀਇਨਫੋਰਸਮੈਂਟ ਵੀ ਟਾਈਮਲੀ ਕਰ ਸਕੀਏ। ਇਹਦੇ ਨਾਲ ਹੀ ਨਾਲ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਸਾਰੇ ਐਸਡੀਐਮਸ, ਸਾਰੇ ਸਾਡੇ ਸੀਨੀਅਰ ਅਫਸਰ ਸਭ ਫੀਲਡ ਤੇ ਹੈਗੇ। 24 ਘੰਟੇ ਅਸੀਂ ਵਲਨਰੇਬਲ ਪੁਆਇੰਟਸ ਤੇ ਡਿਊਟੀਆਂ ਵੀ ਲਾਈ ਹੈ। ਬਾਂਕਰਪੁਰ ਜਿਹੜਾ ਪੁਆਇੰਟ ਹੈਗਾ, ਉਹਨੂੰ ਵੀ ਅਸੀਂ ਮੋਨੀਟਰ ਕਰ ਰਹੇ ਹਾਂ। ਕੁਝ ਥਾਵਾਂ ਤੇ ਪਾਣੀ ਟੋਪਲ ਹੋ ਕੇ ਫੀਲਡ ਤੇ ਵੀ ਜਾ ਰਿਹਾ ਹੈਗਾ, ਜੋ ਕਿ ਇੱਕ ਉੱਥੇ ਪਿੰਡ ਵਾਲਿਆਂ ਨਾਲ ਮੈਂ ਵੀ ਗੱਲਬਾਤ ਕੀਤੀ ਹੈਗੀ, ਅਸੀਂ ਜਾ ਵੀ ਰਹੇ ਹੈਗੇ। ਜਨਰਲੀ ਪਾਣੀ ਝਲਕ ਜਾਂਦਾ ਹੈ, ਉਹਨੂੰ ਕਹਿ ਰਹੇ ਹੈ, ਕਹਿੰਦੇ ਆ, ਬਟ ਕੋਈ ਬ੍ਰੀਚ ਲੱਗਦਾ ਹੈ ਜਾਂ ਕਿਤੇ ਖਾਰ ਪੈ ਰਹੀ ਹੈ, ਕਿਉਂਕਿ ਪਾਣੀ ਦਾ ਲੈਵਲ ਹਲੇ ਸਾਰੀ ਨਦੀਆਂ, ਡਰੇਨਸ, ਮੀਂਹ ਦੀ ਹੋਰ ਵੀ ਸੰਭਾਵਨਾ ਹੈ, ਵਧਿਆ ਹੋਇਆ ਹੈ। ਤਾਂ ਮੇਰੀ ਸਾਰਿਆਂ ਨੂੰ ਇੱਕੋ ਹੀ ਬੇਨਤੀ ਹੈਗੀ ਕਿ ਇੱਕ ਤਾਂ ਆਪਾਂ ਨਦੀਆਂ ਦੇ ਕੰਢੇ ਜਾਂ ਡਰੇਨਸ ਜੋ ਸਵੋਲਨ ਹੈਗੀ, ਉੱਥੇ ਜਾਣ ਤੋਂ ਗੁਰੇਜ਼ ਕਰੀਏ, ਆਪਣੇ ਪਸ਼ੂਆਂ ਨੂੰ ਵੀ ਉੱਥੇ ਨਾ ਲੈ ਕੇ ਜਾਈਏ, ਕਿਸੇ ਤਰੀਕੇ ਦੀ ਇਹੋ ਜਿਹੀ ਵੀਡੀਓ ਨਾ ਪਾਈਏ ਜਿਹਦੇ ਤੋਂ ਪੈਨਿਕ ਕ੍ਰੀਏਟ ਹੁੰਦਾ ਹੈਗਾ ਔਰ ਜੋ ਸੈਂਸਿਟਿਵ ਵੀ ਨਹੀਂ ਹੈ। ਔਰ ਕੋਈ ਇਨਫੋਰਮੇਸ਼ਨ ਤੁਹਾਨੂੰ ਲੱਗਦੀ ਹੈਗੀ ਕਿ ਕੋਈ ਖਾਰ ਪੈ ਰਿਹਾ ਹੈ, ਬ੍ਰੀਚ ਦੀ ਸੰਭਾਵਨਾ, ਉਹ ਤੁਰੰਤ ਸਾਡੇ ਨਾਲ ਸਾਂਝੀ ਕੀਤੀ ਜਾਣ। ਅਸੀਂ ਚਾਰੇ ਪਾਸੇ ਸਾਡੀ ਮਸ਼ੀਨਰੀ ਵੀ ਡਿਪਲੋਇਡ ਹੈ, ਮੈਨ ਪਾਵਰ ਵੀ ਡਿਪਲੋਇਡ ਹੈ। ਜੇ ਤੁਸੀਂ ਸਾਥ ਦੋਗੇ ਤਾਂ ਮੈਨੂੰ ਉਮੀਦ ਹੈਗੀ ਕਿ ਜਿੰਨਾ ਵੀ ਪਾਣੀ ਸਾਡੇ ਕੋਲ ਆ ਰਿਹਾ ਹੈ, ਉਹ ਸੇਫਲੀ ਇੱਥੋਂ ਲੰਘ ਜਾਣਾ ਹੈਗਾ। ਤੇ ਸਾਰਿਆਂ ਦੀ ਇਨਫੋਰਮੇਸ਼ਨ ਵਾਸਤੇ ਮੈਂ ਦੱਸਣਾ ਵੀ ਚਾਹੁੰਦੀ ਹਾਂ, ਪਿਛਲੇ 15 ਦਿਨਾਂ ਤੋਂ ਕਾਫੀ ਅਪ ਟਿਲ ਡੇਂਜਰ ਮਾਰਕ ਪਾਣੀ ਗਿਆ ਵੀ ਹੈਗਾ ਔਰ ਅਸੀਂ ਸਕਸੈਸਫੁਲੀ ਉਸ ਨੂੰ ਲੰਘਾਇਆ ਵੀ ਹੈਗਾ। ਤੇ ਜੇ ਤੁਸੀਂ ਸਾਥ ਰਹੋਗੇ ਤਾਂ ਵਧੀਆ ਰਹੂਗਾ। ਤੇ ਅਰਬਨ ਅਸਟੇਟ ਦੀ ਬਹੁਤ ਕੁਐਰੀਜ਼ ਆ ਰਹੀ ਹੈਗੀ ਕਿ ਜੀ ਉੱਥੋਂ ਬਾਰੇ, ਤਾਂ ਇਹਦੇ ਬਾਰੇ ਵੀ ਮੈਂ ਦੱਸਣਾ ਚਾਹੁੰਦੀ ਹਾਂ। ਮੋਹਾਲੀ, ਫਤਿਹਗੜ੍ਹ ਏਰੀਆ ਵਿੱਚ ਜਿਹੜਾ ਬਾਰਿਸ਼ ਦਾ ਪਾਣੀ ਹੈਗਾ, ਉਹ ਕੈਚਮੈਂਟ ਫੀਡ ਹੋ ਕੇ ਇੱਧਰ ਆਉਂਦਾ ਹੈਗਾ।
ਖਨੌਰੀ ਦੇ ਨਜ਼ਦੀਕ ਵੀ ਘੱਗਰ ਦਾ ਪਾਣੀ ਖਤਰੇ ਦੇ ਨਿਸ਼ਾਨ ਦੇ ਨਜ਼ਦੀਕ ਪਹੁੰਚ ਗਿਆ ਹੈ, ਜਦਕਿ ਸਰਦੂਲਗੜ੍ਹ ਦੇ ਕੋਲ 24,160 ਕਿਊਸਿਕ ਪਾਣੀ ਚੱਲ ਰਿਹਾ ਹੈ। ਆਉਂਦੇ ਦਿਨ ਮੋਹਾਲੀ, ਪਟਿਆਲਾ, ਸੰਗਰੂਰ ਤੇ ਮਾਨਸਾ ਜ਼ਿਲ੍ਹਿਆਂ ਲਈ ਪ੍ਰੀਖਿਆ ਤੋਂ ਘੱਟ ਨਹੀਂ ਹੋਣਗੇ। ਰਾਜਪੁਰਾ ਦੇ ਪਿੰਡਾਂ ਲਈ ਵੀ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਘੱਗਰ ਦੇ ਓਵਰਫਲੋ ਹੋਣ ਨਾਲ ਪਟਿਆਲਾ ਜ਼ਿਲ੍ਹੇ 'ਚ 1750 ਏਕੜ ਤੇ ਮੋਹਾਲੀ 'ਚ 534 ਏਕੜ ਫਸਲ ਪਾਣੀ ਦੇ ਵਿੱਚ ਡੁੱਬ ਗਈ ਹੈ। ਅਫਗਾਨਿਸਤਾਨ ਦੇ ਦੱਖਣ ਪੂਰਬੀ ਹਿੱਸੇ ਦੇ ਵਿੱਚ ਭੂਚਾਲ ਦੇ ਤੇਜ਼ ਝਟਕੇ ਮਹਿਸੂਸ ਕੀਤੇ ਗਏ। ਇਸ ਭੂਚਾਲ ਦੀ ਤੀਬਰਤਾ ਰਿਕਟਰ ਪੈਮਾਨੇ ਤੇ 6 ਮਾਪੀ ਗਈ ਹੈ ਤੇ ਹੁਣ ਤੱਕ 900 ਤੋਂ ਵੱਧ ਲੋਕਾਂ ਦੀ ਮੌਤ ਹੋਣ ਦੀ ਰਿਪੋਰਟ ਹੈ, ਜਦਕਿ ਹਜ਼ਾਰਾਂ ਲੋਕ ਜ਼ਖਮੀ ਦੱਸੇ ਜਾ ਰਹੇ ਨੇ।
ਅਫਗਾਨਿਸਤਾਨ ਦੇ ਵਿੱਚ ਅੱਧੀ ਰਾਤ ਧਰਤੀ ਐਨੀ ਕੰਬੀ ਹੈ ਕਿ ਸੁੱਤੇ ਪਏ ਲੋਕ ਆਪਣੇ ਘਰਾਂ ਵਿੱਚ ਦਫਨ ਹੋ ਗਏ। ਰਿਕਟਰ ਪੈਮਾਨੇ ਤੇ ਭੂਚਾਲ ਦੀ ਤੀਬਰਤਾ 6.3 ਮਾਪੀ ਗਈ ਅਤੇ ਹੁਣ ਤੱਕ 900 ਮੌਤਾਂ ਹੋਣ ਦੀ ਰਿਪੋਰਟ ਹੈ, ਜਦਕਿ 300,000 ਤੋਂ ਵੱਧ ਜ਼ਖਮੀ ਦੱਸੇ ਜਾ ਰਹੇ ਨੇ। ਵੱਡੇ ਭੂਚਾਲ ਤੋਂ ਬਾਅਦ ਵੀ ਝਟਕੇ ਮਹਿਸੂਸ ਹੁੰਦੇ ਰਹੇ ਅਤੇ ਲੋਕਾਂ ਨੇ ਘਰਾਂ ਤੋਂ ਬਾਹਰ ਬੈਠ ਕੇ ਰਾਤ ਕੱਟੀ। ਉਧਰ ਰਾਹਤ ਕਾਰਜਾਂ ਵਿੱਚ ਜੁਟੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਮ੍ਰਿਤਕਾਂ ਦੀ ਗਿਣਤੀ 1000 ਤੋਂ ਉੱਤੇ ਜਾ ਸਕਦੀ ਹੈ।
ਅਮਰੀਕਾ ਦੇ ਜੀਓਲੋਜੀਕਲ ਸਰਵੇ ਮੁਤਾਬਿਕ ਭੂਚਾਲ ਦਾ ਕੇਂਦਰ 2 ਲੱਖ ਦੀ ਆਬਾਦੀ ਵਾਲੀ ਜਲਾਲਾਬਾਦ ਸ਼ਹਿਰ ਤੋਂ 17 ਮੀਲ ਦੂਰ ਸੀ ਅਤੇ ਇਹ ਇਲਾਕਾ ਕੌਮੀ ਰਾਜਧਾਨੀ ਕਾਬੁਲ ਤੋਂ ਤਕਰੀਬਨ 150 ਕਿਲੋਮੀਟਰ ਦੂਰ ਹੈ। ਸੋ ਨਿਊਯਾਰਕ ਟਾਈਮਜ਼ ਦੀ ਰਿਪੋਰਟ ਮੁਤਾਬਿਕ ਸਭ ਤੋਂ ਵੱਧ ਮੌਤਾਂ ਕੁਨਾਰ ਸੂਬੇ ਵਿੱਚ ਹੋਈਆਂ ਅਤੇ ਭੂਚਾਲ ਦੇ ਝਟਕੇ ਲਹਿੰਦੇ ਪੰਜਾਬ ਤੱਕ ਮਹਿਸੂਸ ਕੀਤੇ ਗਏ। ਭਾਰਤ ਦੇ ਗੁਰੂਗ੍ਰਾਮ ਵਿਖੇ ਵੀ ਹਲਕੇ ਝਟਕੇ ਮਹਿਸੂਸ ਹੋਣ ਦੀਆਂ ਰਿਪੋਰਟਾਂ ਸਾਹਮਣੇ ਆਈਆਂ ਨੇ। ਸੋ ਦੱਸਣਾ ਚਾਹਾਂਗੇ ਕਿ ਅਫਗਾਨਿਸਤਾਨ ਦੇ ਵਿੱਚ 7 ਅਕਤੂਬਰ 2023 ਨੂੰ ਆਏ ਭੂਚਾਲ ਕਰਕੇ 4000 ਤੋਂ ਵੱਧ ਮੌਤਾਂ ਹੋਈਆਂ ਸਨ, ਪਰ ਸੰਯੁਕਤ ਰਾਸ਼ਟਰ ਵੱਲੋਂ 1500 ਮੌਤਾਂ ਦਾ ਦਾਅਵਾ ਕੀਤਾ ਗਿਆ। ਇਸ ਤੋਂ ਪਹਿਲਾਂ 2022 ਦੇ ਵਿੱਚ 5.9 ਤੀਬਰਤਾ ਵਾਲੇ ਭੂਚਾਲ ਕਰਕੇ 1000 ਤੋਂ ਵੱਧ ਲੋਕ ਮਾਰੇ ਗਏ ਸਨ ਅਤੇ ਵੱਡੇ ਪੱਧਰ ਤੇ ਮਾਲੀ ਨੁਕਸਾਨ ਹੋਇਆ। ਸੋ ਅਫਗਾਨਿਸਤਾਨ ਵਿੱਚ ਲਗਾਤਾਰ ਵਕਫੇ ਤੇ ਤਬਾਹਕੁਨ ਭੂਚਾਲ ਆਉਂਦੇ ਰਹਿੰਦੇ ਨੇ ਅਤੇ ਹਿੰਦੂ ਕੁਸ਼ ਮਾਊਂਟੇਨਸ ਨੂੰ ਇਸ ਮਾਮਲੇ ਵਿੱਚ ਬੇਹੱਦ ਹੀ ਐਕਟਿਵ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਅਫਗਾਨਿਸਤਾਨ ਭਾਰਤ ਅਤੇ ਯੂਰੇਸ਼ੀਅਨ ਟੈਕਟੋਨਿਕ ਪਲੇਟਸ ਦੇ ਐਨ ਵਿਚਕਾਰ ਆਉਂਦਾ ਹੈ ਅਤੇ ਇਹ ਲਾਈਨ ਅਫਗਾਨਿਸਤਾਨ ਦੇ ਹਿਰਾਤ ਸੂਬੇ ਤੱਕ ਜਾਂਦੀ ਹੈ, ਪਰ ਪਲੇਟਸ ਵਿੱਚ ਹਲਚਲ ਹੋਣ ਤੇ ਹਲਕੇ ਤੋਂ ਦਰਮਿਆਨੇ ਭੂਚਾਲ ਆ ਸਕਦੇ ਨੇ ਜਾਂ ਕਈ ਵਾਰ ਵੱਡੀ ਤਬਾਹੀ ਵੀ ਹੁੰਦੀ ਹੈ।
ਰਾਵੀ ਦਰਿਆ ਦਾ ਪਾਣੀ ਹਾਲੇ ਉਤਪਾਤ ਮਚਾ ਹੀ ਰਿਹਾ ਹੈ ਤੇ ਉਧਰ ਦੂਜੇ ਪਾਸੇ ਬਾਰਿਸ਼ ਕਾਰਨ ਘੱਗਰ ਵੀ ਨੱਕੋ ਨੱਕ ਭਰ ਗਿਆ ਹੈ। ਘੱਗਰ ਦੇ ਆਸ-ਪਾਸ ਵਸਦੇ ਸੈਂਕੜੇ ਪਿੰਡਾਂ ਨੂੰ ਅਲਰਟ ਕਰ ਦਿੱਤਾ ਗਿਆ ਹੈ ਤੇ ਇਸੇ ਦੌਰਾਨ ਪੰਜਾਬ ਸਰਕਾਰ ਤੇ ਸਵਾਲ ਉੱਠ ਰਹੇ ਨੇ। ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦੇ ਬਾਗੀ ਤੇਵਰ ਸਾਹਮਣੇ ਆਏ ਨੇ। ਉਹਨਾਂ ਵੱਲੋਂ ਅਫਸਰਾਂ ਨੂੰ ਵੀ ਚੇਤਾਵਨੀ ਦਿੱਤੀ ਗਈ ਹੈ। ਸਨੌਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ, ਜੋ ਘੱਗਰ ਨਦੀ ਦੇ ਵਾਧੇ ਪਾਣੀ ਦੇ ਪੱਧਰ ਨੂੰ ਲੈ ਕੇ ਆਪਣੀ ਹੀ ਸਰਕਾਰ ਨੂੰ ਘੇਰ ਰਹੇ ਨੇ, ਉਹਨਾਂ ਨੇ ਇੱਕ ਨਵਾਂ ਵੀਡੀਓ ਜਾਰੀ ਕੀਤਾ ਹੈ। ਉਹਨਾਂ ਦਾਅਵਾ ਕੀਤਾ ਹੈ ਕਿ ਉਹਨਾਂ ਦੀ ਸੁਰੱਖਿਆ ਵਾਪਸ ਲੈ ਲਈ ਗਈ ਹੈ ਤੇ ਉਹਨਾਂ ਦੇ ਹਲਕੇ ਦੇ ਥਾਣਿਆਂ ਦੇ SHO ਬਦਲ ਦਿੱਤੇ ਗਏ ਨੇ। ਪਠਾਨ ਮਾਜਰਾ ਨੇ ਦੋਸ਼ ਲਗਾਇਆ ਕਿ ਪੰਜਾਬ ਵਿਜੀਲੈਂਸ ਜਲਦੀ ਹੀ ਦਿੱਲੀ ਟੀਮ ਦੇ ਇਸ਼ਾਰੇ ਤੇ ਉਹਨਾਂ ਵਿਰੁੱਧ ਕੇਸ ਦਰਜ ਕਰ ਸਕਦੀ ਹੈ, ਕਿਉਂਕਿ ਉਹਨਾਂ ਨੇ ਸਰਕਾਰ ਦੇ ਕੰਮਕਾਜ ਤੇ ਸਵਾਲ ਚੁੱਕੇ ਨੇ। ਉਹਨਾਂ ਹੜ੍ਹਾਂ ਦੀ ਤਿਆਰੀ ਬਾਰੇ ਅਧਿਕਾਰੀਆਂ ਤੇ ਜਲ ਸਰੋਤ ਵਿਭਾਗ ਦੇ ਪ੍ਰਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਨੂੰ ਵਾਰ-ਵਾਰ ਪੱਤਰ ਲਿਖੇ ਅਤੇ ਅਪੀਲਾਂ ਕੀਤੀਆਂ, ਪਰ ਉਹਨਾਂ ਨੂੰ ਲਗਾਤਾਰ ਨਜ਼ਰ ਅੰਦਾਜ਼ ਕੀਤਾ ਗਿਆ। ਵਿਧਾਇਕ ਨੇ ਆਪਣੇ ਸਾਥੀ ਵਿਧਾਇਕਾਂ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਿੱਲੀ ਟੀਮ ਦੇ ਦਬਾਅ ਦੇ ਵਿਰੁੱਧ ਖੜੇ ਹੋਣ ਦੀ ਅਪੀਲ ਕੀਤੀ ਹੈ ਤੇ ਇਸ ਦੇ ਨਾਲ ਹੀ ਉਹਨਾਂ ਨੇ ਸਰਕਾਰੀ ਤੰਤਰ ਨੂੰ ਇਹ ਵੀ ਸਪਸ਼ਟ ਕਰ ਦਿੱਤਾ ਹੈ ਕਿ ਜੇਕਰ ਕੋਈ ਵੀ ਗਲਤ ਕੰਮ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹ ਇਸ ਦਾ ਜਵਾਬ ਦੇਣਗੇ।
ਮੈਂ ਇੱਕ ਮੈਸੇਜ ਦੇਣਾ ਚਾਹੁੰਦਾ, ਜਿਹੜੇ ਅਫਸਰ ਲੌਬੀ ਥੋੜਾ ਜਿਹਾ ਫੜਫੜਕਣ ਆਉਣ ਲੱਗੀ ਆ, ਵਲ ਪੈਣ ਲੱਗਾ ਟਾਈਮ ਨਹੀਂ ਲੱਗਣਾ। ਬਾਬੇ ਬੁੱਢੇ ਨੇ ਜੇ ਮੇਰੀ ਸੁਣ ਲਈ, ਜਿਹੜੇ ਨੇ ਅੱਜ ਜ਼ਿਆਦਾ ਆਪਣਾ ਆਪ ਵਿਖਾਉਣ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਨੇ ਕਿਹਾ ਵੀ ਮੈਂ ਐਂ ਕਰ ਦੂੰ, ਮੈਂ ਉਹ ਕਰ ਦੂੰ, ਆਪਣੇ ਨੰਬਰ ਬਣਾਉਣ ਦੇ ਚੱਕਰ 'ਚ, ਜਿੱਦਣ ਪੁੱਤ ਮੇਰਾ ਹੱਥ ਪੈ ਗਿਆ ਨਾ, ਤਾਂ ਮੈਂ ਨਾਨੀ ਯਾਦ ਕਰਾਉਂਗਾ ਸਭ ਨੂੰ। ਇਹ ਸੋਚ ਲਿਓ, ਹੱਥ ਉੱਤੇ ਪਾਇਓ, ਸੱਚਾਈ ਤੇ ਰਹੋ। ਮੈਨੂੰ ਕੋਈ ਡਰ ਨਹੀਂ, ਜੇ ਮੈਂ ਗਲਤ ਹੋਊਂਗਾ ਉੱਥੇ ਮੇਰੇ ਤੇ ਪਰਚਾ ਕਰੋ, ਨੋ ਪ੍ਰੋਬਲਮ ਆ। ਜੇ ਕਿਸੇ ਦੀ ਚੁੱਕਣਾ ਜਾ ਕੇ ਕੋਈ ਗੜਬੜ ਇਹਨਾਂ ਦੇ ਆਖੇ ਕੀਤੀ ਦਿੱਲੀ ਵਾਲਿਆਂ ਦੇ ਜਾਂ ਦੂਜਿਆਂ ਦੇ, ਤੇ ਆਪਣਾ ਹਿਸਾਬ ਲਾ ਲਿਓ। ਇਹ ਹਰਦੇਵ ਸਿੰਘ ਨਾ ਮੈਂ ਬੋਰਡ ਮੇ ਐਸੇ ਫਿੱਟ ਕਰੂੰਗਾ ਨਾ ਜੁਗਾੜ ਤੇ ਯਾਦ ਕਰੋਗੇ ਵੀ ਤੁਹਾਡਾ ਬਣਿਆ ਕੀ ਆ। ਇਹ ਤੁਹਾਨੂੰ ਮੈਂ ਦੱਸਦਾ, ਜਿਹੜੇ ਹੁਣ ਤੁਸੀਂ ਆ ਮੈਨੂੰ ਲੱਗਾ ਪਤਾ ਅਫਸਰ ਲੌਬੀ ਤੋਂ ਵੀ ਜਿਹੜੇ ਤੁਸੀਂ ਆਪਣਾ ਆਪ ਵਿਖਾਉਣ ਲੱਗੇ ਹੋ, ਜੇ ਕੋਈ ਗਲਤ ਕਦਮ ਚੁੱਕਿਆ ਆਪਣੀਆਂ ਲੱਤਾਂ ਭਾਰ ਬਾਅਦ ਚ ਝੱਲਦੀਆਂ, ਇਹ ਵੇਖ ਲਿਓ।
ਤੇ ਤੁਹਾਡੇ ਨਾਲ ਕੀ ਹੋਣੀ ਆ ਇਹਦਾ ਇਹਨਾਂ ਨੇ ਬਾਅਦ ਚ ਕਿਸੇ ਨੇ ਖੜਨਾ ਨਹੀਂ। ਇਹ ਹਮੇਸ਼ਾ ਜਿਹੜੇ ਆਪਣੇ ਐਮਐਲਏ ਦੇ ਨਹੀਂ ਬਣੇ, ਇਹ ਤੁਹਾਡੇ ਨਹੀਂ ਬਣੇ, ਤੁਸੀਂ ਅਫਸਰ ਅਫਸਰ ਰਹਿਣਾ। ਤੇ ਤੁਹਾਨੂੰ ਮੈਂ ਇੱਕੋ ਬੇਨਤੀ ਕਰਦਾ, ਪੰਜਾਬ ਦੇ ਹੋ, ਪੰਜਾਬ ਨਾਲ ਖੜ ਜਿਓ। ਜੇ ਜ਼ਮੀਰ ਮਰ ਗਈ ਆ ਫਿਰ ਜੋ ਮਰਜ਼ੀ ਕਰ ਲਿਓ, ਤੇ ਜਿਹੜਾ ਭਾਜੀ ਪਾਊਗਾ 21 ਦੀ 51 ਵੜੂਗਾ। ਇਹ ਤੁਹਾਡਾ ਭਰਾ ਦਾ ਵਾਅਦਾ ਤੁਹਾਡੇ ਨਾਲ।
ਵਿਧਾਇਕ ਪਠਾਨ ਮਾਜਰਾ ਨੇ ਐਤਵਾਰ ਨੂੰ ਘੱਗਰ ਨਦੀ ਦਾ ਦੌਰਾ ਕੀਤਾ ਸੀਗਾ। ਉਹਨਾਂ ਦੇ ਹਲਕੇ ਸਨੌਰ ਦੇ ਵਿੱਚ ਲਗਭਗ 1 ਕਿਲੋਮੀਟਰ ਤੱਕ ਘੱਗਰ ਦਾ ਪਾਣੀ ਦਾਖਲ ਹੋ ਗਿਆ ਸੀ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਦੋਸ਼ ਲਾਇਆ ਕਿ ਮੁੱਖ ਮੰਤਰੀ ਭਗਵੰਤ ਮਾਨ ਅਤੇ ਜਲ ਸਰੋਤ ਵਿਭਾਗ ਦੇ ਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਨੇ ਉਹਨਾਂ ਦੇ ਇਲਾਕੇ ਨੂੰ ਪੂਰੀ ਤਰ੍ਹਾਂ ਨਜ਼ਰ ਅੰਦਾਜ਼ ਕੀਤਾ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਨੂੰ ਕਿਸਾਨਾਂ ਦੇ ਦਰਦ ਨੂੰ ਸਮਝਣਾ ਚਾਹੀਦਾ ਹੈ, ਉਹ ਖੁਦ ਕਿਸਾਨ ਰਹੇ ਨੇ। ਜੇਕਰ ਅਸੀਂ ਸਿਰਫ ਅਧਿਕਾਰੀਆਂ ਦੀ ਗੱਲ ਸੁਣੀਏ ਅਤੇ ਵਿਧਾਇਕਾਂ ਦੀ ਆਵਾਜ਼ ਦਬਾਈਏ ਤਾਂ ਪੰਜਾਬ ਡੁੱਬ ਜਾਵੇਗਾ। ਪੰਜਾਬ 'ਚ ਆਏ ਹੜ੍ਹਾਂ ਦੇ ਦੌਰਾਨ ਸਰਕਾਰਾਂ ਸਵਾਲਾਂ ਦੇ ਘੇਰੇ ਦੇ ਵਿੱਚ ਨੇ। ਜਿੱਥੇ ਪੰਜਾਬ ਦੇ ਲੋਕਾਂ ਵੱਲੋਂ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕੀਤੇ ਜਾ ਰਹੇ ਨੇ, ਉੱਥੇ ਹੀ ਕੇਂਦਰ ਸਰਕਾਰ ਵੀ ਪੰਜਾਬ ਵੱਲ ਧਿਆਨ ਦਿੰਦੀ ਦਿਖਾਈ ਨਹੀਂ ਦੇ ਰਹੀ ਤੇ ਹੁਣ ਤੱਕ ਕਿਸੇ ਵੀ ਕੇਂਦਰੀ ਮੰਤਰੀ ਵੱਲੋਂ ਪੰਜਾਬ ਦੇ ਹੜ੍ਹਾਂ ਦੀ ਗੱਲ ਨਹੀਂ ਕੀਤੀ ਗਈ, ਜਿਸ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਸਵਾਲ ਚੁੱਕਦੇ ਹੋਏ ਕਿਹਾ ਕਿ ਅਫਗਾਨਿਸਤਾਨ 'ਚ ਆਏ ਭੂਚਾਲ ਦੀ ਕੇਂਦਰ ਨੂੰ ਫਿਕਰ ਹੈ, ਪਰ ਪੰਜਾਬ ਦੀ ਕੋਈ ਚਿੰਤਾ ਨਹੀਂ।
ਅਫਗਾਨਿਸਤਾਨ ਦੇ ਅੰਦਰ ਜਿਹੜੇ ਲੋਕ ਭੁਚਾਲ ਦੇ ਨਾਲ ਪ੍ਰਭਾਵਿਤ ਹੋਏ ਨੇ, ਮਰੇ ਨੇ, ਉਹਨਾਂ ਬਾਰੇ ਤਾਂ ਚਿੰਤਾ ਵਿਅਕਤ ਕੀਤੀ ਹੈ, ਉਹਨਾਂ ਬਾਰੇ ਅਰਦਾਸ ਕੀਤੀ ਹੈ, ਲੇਕਿਨ ਪੰਜਾਬ ਦੇ ਅੰਦਰ ਪਿਛਲੇ 10 ਦਿਨ ਤੋਂ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕ ਤਰਾਹ ਤਰਾਹ ਕਰ ਰਹੇ ਨੇ, ਘਰਾਂ ਦੇ ਘਰ ਰੁੜ ਰਹੇ ਨੇ, ਲੋਕਾਂ ਦੇ ਜਾਨਵਰ ਰੁੜ ਗਏ, ਲੋਕਾਂ ਦੇ ਪਰਿਵਾਰਾਂ ਦੇ ਜੀ ਰੁੜ ਗਏ, ਉਹਦੇ ਤੇ ਅੱਜ ਤੱਕਰ ਸਾਡੇ ਮਾਣਯੋਗ ਪ੍ਰਧਾਨ ਮੰਤਰੀ ਜੀ ਦਾ ਕੋਈ ਬਿਆਨ ਨਹੀਂ ਆਇਆ। ਮੈਂ ਹੈਰਾਨ ਹਾਂ ਕਿ ਪ੍ਰਧਾਨ ਮੰਤਰੀ ਜੀ, ਤੁਸੀਂ ਪੰਜਾਬ ਦੇ ਪ੍ਰਧਾਨ ਮੰਤਰੀ ਨਹੀਂ ਹੋ? ਤੁਸੀਂ ਕੀ ਇਕੱਲੇ ਬਾਕੀ ਸੂਬਿਆਂ ਦੇ ਪ੍ਰਧਾਨ ਮੰਤਰੀ ਹੋ ਜਾਂ ਸਿਰਫ ਇਸ ਲਈ ਪ੍ਰਧਾਨ ਮੰਤਰੀ ਹੋ ਕਿ ਤੁਸੀਂ ਅਦਰ ਕੰਟਰੀ ਦੇ ਅੰਦਰ ਕਿਤੇ ਕੋਈ ਘਟਨਾ ਵਾਪਰਦੀ ਹੈ ਉਹਦੇ ਲਈ ਤਾਂ ਆਪਾਂ ਚਿੰਤਤ ਹਾਂ, ਲੇਕਿਨ ਆਪਣੇ ਹੀ ਦੇਸ਼ ਦੇ ਅੰਦਰ ਕਿਸਾਨ ਰੁੜ ਗਏ ਨੇ, ਕਿਸਾਨ ਡੁੱਬ ਗਏ ਨੇ, ਲੋਕ ਡੁੱਬ ਗਏ। ਮੈਂ ਇਕੱਲੇ ਕਿਸਾਨਾਂ ਦੀ ਗੱਲ ਨਹੀਂ ਕਰਦਾ, ਜਿਹੜਾ ਐਡਾ ਵੱਡਾ ਖੇਤਰ 7-8 ਜ਼ਿਲ੍ਹੇ ਜਿਹੜੇ ਪ੍ਰਭਾਵਿਤ ਹੋ ਗਏ ਨੇ, ਉਹਨਾਂ ਜ਼ਿਲ੍ਹਿਆਂ ਦੀ ਅੱਜ ਤੱਕ ਸਾਰ ਨਹੀਂ ਲਈ ਗਈ ਸਾਡੀ ਸਰਕਾਰ ਵੱਲੋਂ। ਬੜੇ ਦੁੱਖ ਦੀ ਗੱਲ ਹੈ। ਕੀ ਲੋਕ ਇਹ ਮੰਨ ਲੈਣ ਕਿ ਸਾਨੂੰ ਸਾਡੀ ਕੇਂਦਰ ਸਰਕਾਰ ਪੰਜਾਬ ਨੂੰ ਭਾਰਤ ਦਾ ਹਿੱਸਾ ਨਹੀਂ ਮੰਨਦੀ? ਕੀ ਪੰਜਾਬ ਦੇ ਲੋਕਾਂ ਦੀ ਬਾਂਹ ਫੜਨਾ ਕੇਂਦਰ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ? ਜਿਹੜਾ ਕੇਂਦਰ ਪੰਜਾਬ ਦੇ ਜਿਹੜਾ ਪਾਣੀਆਂ ਦਾ ਸਿਸਟਮ ਆ, ਜਿਹੜਾ ਸਾਡੇ ਕੋਲੇ ਸੀ ਕਦੇ ਕੰਟਰੋਲ 'ਚ ਸੀ, ਉਹਨੂੰ ਆਪਣੇ ਕੰਟਰੋਲ 'ਚ ਤਾਂ ਲਿਜਾਣ ਲਈ ਕਿੰਨਾ ਤਤਪਰ ਹੋਇਆ, ਇੱਥੇ ਫੋਰਸਾਂ ਲਾ ਦਿੱਤੀਆਂ ਗਈਆਂ। ਤਾਂ ਫਿਰ ਇਹਦਾ ਮਤਲਬ ਇਹ ਕੱਢਿਆ ਜਾ ਸਕਦਾ ਹੈ ਕਿ ਸੱਚੀਓ ਫਿਰ ਇਹ ਜਿਹੜਾ ਲੋਕ ਅੱਜ ਕਹਿ ਰਹੇ ਨੇ, ਲੋਕ ਜਿਹੜਾ ਖਦਸ਼ਾ ਜ਼ਾਹਰ ਕਰ ਰਹੇ ਨੇ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਕੰਟਰੋਲ ਆਪਣੇ ਹੱਥਾਂ ਦੇ ਵਿੱਚ ਲੈ ਕੇ ਜਾਣ ਕੇ ਲੋਕਾਂ ਨੂੰ ਮਾਰਿਆ ਜਾ ਰਿਹਾ ਹੋਵੇ ਕਿਤੇ, ਇਹ ਗੱਲ ਸੱਚ ਤਾਂ ਨਹੀਂ? ਅੱਜ ਵਾਲੀ ਗੱਲ ਜਿਹੜੀ ਸਾਡੇ ਪ੍ਰਧਾਨ ਮੰਤਰੀ ਦੀ, ਇਹ ਸਪਸ਼ਟ ਕਰਦੀ ਹੈ ਕਿ ਪੰਜਾਬ ਪ੍ਰਤੀ ਕੋਈ ਸੰਜੀਦਗੀ ਨਹੀਂ ਔਰ ਅਫਗਾਨਿਸਤਾਨ ਪ੍ਰਤੀ ਇੰਨਾ ਫਿਕਰ ਹੈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ।
ਖਡੂਰ ਸਾਹਿਬ ਦੇ ਸੰਸਦ ਮੈਂਬਰ ਅਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਵੀ ਦੇਸ਼ ਦੀ ਉਪ ਰਾਸ਼ਟਰਪਤੀ ਦੀ ਚੋਣ ਦੇ ਵਿੱਚ ਵੋਟ ਪਾ ਸਕਣਗੇ। ਪੰਜਾਬ ਦੇ ਮੁੱਖ ਚੋਣ ਅਧਿਕਾਰੀ ਨੇ ਗ੍ਰਹਿ ਮੰਤਰਾਲੇ ਤੇ ਅਸਾਮ ਸਰਕਾਰ ਦੇ ਮੁੱਖ ਸਕੱਤਰ ਨੂੰ VOTING ਸਹੂਲਤਾਂ ਨੂੰ ਯਕੀਨੀ ਬਣਾਉਣ ਲਈ ਨਿਰਦੇਸ਼ ਜਾਰੀ ਕੀਤੇ ਨੇ। ਪੰਜਾਬ ਦੇ ਮੁੱਖ ਚੋਣ ਅਧਿਕਾਰੀ ਦਫ਼ਤਰ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ ਹੈ।
ਅਸਾਮ ਦੀ ਡਿਬਰੂਗੜ੍ਹ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਉਪ ਰਾਸ਼ਟਰਪਤੀ ਚੋਣ ਵਿੱਚ ਵੋਟ ਪਾਏਗਾ। ਪੰਜਾਬ ਦੇ ਮੁੱਖ ਚੋਣ ਅਧਿਕਾਰੀ ਦਫ਼ਤਰ ਨੇ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ। ਸੋ ਉਹਨਾਂ ਦੱਸਿਆ ਹੈ ਕਿ ਚੋਣ ਕਮਿਸ਼ਨ ਨੇ ਉਪ ਰਾਸ਼ਟਰਪਤੀ ਚੋਣ 2025 ਵਿੱਚ ਲੋਕ ਸਭਾ ਮੈਂਬਰ ਅੰਮ੍ਰਿਤਪਾਲ ਸਿੰਘ ਨੂੰ VOTING ਸਹੂਲਤ ਪ੍ਰਦਾਨ ਕਰਨ ਲਈ ਜ਼ਰੂਰੀ ਨਿਰਦੇਸ਼ ਜਾਰੀ ਕੀਤੇ ਨੇ ਅਤੇ ਡਾਕ ਬੈਲਟ ਜਾਰੀ ਕਰਨ ਦੇ ਨਿਰਦੇਸ਼ ਦਿੱਤੇ ਨੇ। ਅੰਮ੍ਰਿਤਪਾਲ ਸਿੰਘ ਇਸ ਸਮੇਂ ਰਾਸ਼ਟਰੀ ਸੁਰੱਖਿਆ ਐਕਟ 1980 ਦੇ ਤਹਿਤ ਅਸਾਮ ਦੀ ਡਿਬਰੂਗੜ੍ਹ ਕੇਂਦਰੀ ਜੇਲ੍ਹ ਵਿੱਚ ਬੰਦ ਹੈ। ਰਾਸ਼ਟਰਪਤੀ ਅਤੇ ਉਪ ਰਾਸ਼ਟਰਪਤੀ ਚੋਣ ਨਿਯਮਾਂ 1974 ਦੇ ਨਿਯਮ 26 ਦੇ ਅਨੁਸਾਰ ਕਮਿਸ਼ਨ ਨੇ ਨਿਰਦੇਸ਼ ਦਿੱਤਾ ਹੈ ਕਿ ਉਹਨਾਂ ਨੂੰ ਡਾਕ ਬੈਲਟ ਉਪਲਬਧ ਕਰਵਾਈ ਜਾਏ। ਸੋ ਨਿਰਧਾਰਿਤ ਪ੍ਰਕਿਰਿਆ ਦੇ ਅਨੁਸਾਰ ਡਾਕ ਬੈਲਟ VOTING ਵਾਲੇ ਦਿਨ ਹੀ ਸੌਂਪ ਦਿੱਤੀ ਜਾਂਦੀ ਹੈ ਤੇ ਵੋਟਾਂ ਦੀ ਗਿਣਤੀ ਸ਼ੁਰੂ ਹੋਣ ਤੋਂ ਪਹਿਲਾਂ ਨਿਸ਼ਾਨਬੱਧ ਡਾਕ ਬੈਲਟ ਵਾਲਾ ਸੀਲਬੰਦ ਲਿਫਾਫਾ ਰਿਟਰਨਿੰਗ ਅਫਸਰ ਤੱਕ ਪਹੁੰਚਣਾ ਲਾਜ਼ਮੀ ਹੈ। ਇਸ ਲਈ ਕਮਿਸ਼ਨ ਨੇ ਗ੍ਰਹਿ ਮੰਤਰਾਲੇ ਅਤੇ ਅਸਾਮ ਸਰਕਾਰ ਦੇ ਮੁੱਖ ਸਕੱਤਰ ਨੂੰ ਨਿਰਦੇਸ਼ ਦਿੱਤੇ ਨੇ ਕਿ ਅੰਮ੍ਰਿਤਪਾਲ ਸਿੰਘ ਦੁਆਰਾ ਵੋਟ ਕੀਤੇ ਗਏ ਡਾਕ ਬੈਲਟ ਨੂੰ ਡਿਬਰੂਗੜ੍ਹ ਤੋਂ ਹਵਾਈ ਜਹਾਜ਼ ਰਾਹੀਂ ਭੇਜਿਆ ਜਾਵੇ ਤਾਂ ਜੋ ਇਹ 9 ਸਤੰਬਰ 2025 ਨੂੰ ਸ਼ਾਮ 6 ਵਜੇ ਤੱਕ ਰਿਟਰਨਿੰਗ ਅਫਸਰ ਕੋਲ ਪਹੁੰਚ ਜਾਵੇ, ਜਦੋਂ ਵੋਟਾਂ ਦੀ ਗਿਣਤੀ ਸ਼ੁਰੂ ਹੋਏਗੀ। ਸੋ ਦੱਸਣਾ ਚਾਹਾਂਗੇ ਕਿ ਅੰਮ੍ਰਿਤਪਾਲ ਸਿੰਘ ਇਸ ਸਮੇਂ ਰਾਸ਼ਟਰੀ ਸੁਰੱਖਿਆ ਐਕਟ 1980 ਦੇ ਤਹਿਤ ਕੇਂਦਰੀ ਜੇਲ੍ਹ ਡਿਬਰੂਗੜ੍ਹ ਯਾਨੀ ਕਿ ਅਸਾਮ ਵਿੱਚ ਰੋਕਥਾਮ ਹਿਰਾਸਤ ਵਿੱਚ ਹੈ। ਹਾਲਾਂਕਿ ਉਸ ਦਾ ਪਰਿਵਾਰ ਜਲਦੀ ਹੀ ਉਸ ਤੇ ਲਗਾਏ ਗਏ NSA ਨੂੰ ਅਦਾਲਤ ਵਿੱਚ ਚੁਣੌਤੀ ਦੇਵੇਗਾ। ਇਸ ਸਮੇਂ ਅੰਮ੍ਰਿਤਪਾਲ ਸਿੰਘ ਦੇ ਹੋਰ ਸਾਥੀ ਵੀ ਪੰਜਾਬ ਜੇਲ੍ਹ ਪਹੁੰਚ ਗਏ ਨੇ। ਉਹਨਾਂ ਤੋਂ NSA ਹਟਾ ਦਿੱਤਾ ਗਿਆ। ਨਾਲ ਹੀ ਉਹਨਾਂ ਵਿਰੁੱਧ ਦਰਜ ਹੋਰ ਮਾਮਲਿਆਂ ਵਿੱਚ ਮੁਕੱਦਮਾ ਸ਼ੁਰੂ ਕਰ ਦਿੱਤਾ ਗਿਆ।
ਮੌਨਸੂਨ ਦੀ ਬਾਰਿਸ਼ ਕਾਰਨ ਰਾਜ ਵਿੱਚ ਅਚਾਨਕ ਆਏ ਹੜ੍ਹਾਂ ਅਤੇ ਜ਼ਮੀਨ ਖਿਸਕਣ ਤੇ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦੱਸਿਆ ਕਿ ਦੇਰ ਰਾਤ ਭਾਰੀ ਮੀਂਹ ਕਾਰਨ 5 ਲੋਕਾਂ ਦੀ ਮੌਤ ਹੋਣ ਦੀ ਖਬਰ ਮਿਲੀ ਹੈ ਤੇ ਨਾਲ ਹੀ ਇਹਨਾਂ ਹਾਲਾਤਾਂ ਕਾਰਨ ਪਿੰਡਾਂ ਦੇ ਵਿੱਚ ਭਾਰੀ ਨੁਕਸਾਨ ਹੋਇਆ। ਤੁਹਾਨੂੰ ਦੱਸ ਦਈਏ ਕਿ ਹਿਮਾਚਲ ਪ੍ਰਦੇਸ਼ ਨੂੰ ਆਫਤ ਪ੍ਰਭਾਵਿਤ ਸੂਬਾ ਐਲਾਨਿਆ ਗਿਆ ਹੈ। ਮੁੱਖ ਮੰਤਰੀ ਸੁੱਖੂ ਨੇ ਵਿਧਾਨ ਸਭਾ ਦੇ ਵਿੱਚ ਇਹ ਐਲਾਨ ਕੀਤਾ ਹੈ।
देखिए, पिछली रात काफ़ी तेज़ बारिश हुई है। 5 लोगों के मारे जाने की खबर आई है ल्हासा गिरने से, और निश्चित तौर पर काफ़ी पंचायत के लिंक रोड है, हमारे डिस्ट्रिक्ट के रोड है, उनको बहुत नुकसान हुआ है। पीने की पानी की योजना को नुकसान हुआ है, सिंचाई की योजना को नुकसान हुआ है और बिजली के को बहुत बड़ा नुकसान हुआ है। तो अभी नुकसान का आंकड़ा आकलन हम कर रहे हैं। बहुत ज़्यादा नुकसान पिछले रात की बारिश से है और आज भी बारिश है, तो निश्चित रूप से नुकसान का आंकड़ा बहुत बड़ा हो सकता है और 5 लोगों की मृत्यु की समाचार है। हम पूरी स्थिति पर हमारी सरकार नज़र बनाए रखी है। मणि महेश के दो पार्ट है। एक पार्ट था कि जो भरमौर से मणि महेश जा रहे थे, पहले चरण में 32,500 जो मणि महेश जा रहे थे उनको वापस लाया गया भरमौर, और भरमौर में तकरीबन कोई 10 से 12 हज़ार के करीब श्रद्धालु फंसे थे, जिसमें से तकरीबन 5,500 श्रद्धालु हमने बसों के माध्यम से भेज दिए और छोटी गाड़ियों के माध्यम से भेज दिए। सरकार ने उन्हें आने जाने की पूरी व्यवस्था की, क्योंकि चंबा से भरमौर का रास्ता 13-14 किलोमीटर का ख़राब है, पूरा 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 रोड बह गया है। इस दृष्टि से हमने वहाँ श्रद्धालुओं को ले जाकर उनके गंतव्य स्थान पर पहुँचाया है। और मणि महेश यात्रा के दौरान कुछ श्रद्धालुओं का मौत ऑक्सीजन कम होने के कारण भी हुई है। तकरीबन 14-15 के करीब ये आंकड़ा है। देखिए, इंडियन एयरफोर्स का हम पूरा सपोर्ट ले रहे हैं, लेकिन इंडियन एयरफोर्स का हेलीकॉप्टर तभी उठ सकता है जब मौसम साफ होगा। 2 हेलीकॉप्टर वहाँ स्टैंड बाय खड़े किए हैं जो डेड बॉडी को ले जाने के लिए हैं। हमारे रेवेन्यू मिनिस्टर जगत सिंह नेगी जी पिछले 5 दिन से भरमौर में ही हैं। वो चंबा से पैदल चलकर भरमौर गए हैं और निश्चित तौर पर वो उनके हमने निर्देश दिए हैं कि जो भी आपात स्थिति में नेगी जी ऑर्डर करेंगे उसको सरकार वहाँ के डिप्टी कमिश्नर पूरी तरह माने। पर वो तभी हो सकता है जब हमारा भगवान साथ दे और मौसम खुलेगा। तो कुछ डेड बॉडी को हम उनके घरों तक पहुंचाना चाहते हैं, और लेकिन मौसम आज भी ख़राब है, पिछले कल भी ख़राब है। अब मुझे आशा है कि कल मौसम खुलेगा तो जो श्रद्धालु हमने भरमौर में रखे, जो चल नहीं सकते, बूढ़े हैं, उनको हेलीकॉप्टर से फ्री हम चंबा से उनके घर से स्थान पर पहुंचाएंगे।
ਪਹਾੜਾਂ ਤੇ ਯਮੁਨਾ ਨਦੀ ਦੇ ਕੈਚਮੈਂਟ ਖੇਤਰ ਦੇ ਵਿੱਚ ਭਾਰੀ ਬਾਰਿਸ਼ ਕਾਰਨ ਯਮੁਨਾ ਨਦੀ ਓਵਰਫਲੋ ਹੋ ਗਈ ਹੈ। ਹਥਨੀਕੁੰਡ ਬਰਾਜ ਵਿਖੇ ਯਮੁਨਾ ਨਦੀ ਵਿੱਚ 2,71,000 ਕਿਊਸਿਕ ਪਾਣੀ ਵਗ ਰਿਹਾ ਹੈ। ਯਮੁਨਾ ਦੀ ਸਹਾਇਕ ਨਦੀ ਸੋਮ ਨਦੀ ਵਿੱਚ ਵੀ 5000 ਕਿਊਸਿਕ ਪਾਣੀ ਵਹਿ ਰਿਹਾ ਹੈ। ਇਹ ਪਾਣੀ ਦਿੱਲੀ ਵਿੱਚ ਵੱਡੀ ਤਬਾਹੀ ਮਚਾਵੇਗਾ। ਉਧਰ ਹਰਿਆਣਾ ਦੇ ਮੰਤਰੀ ਅਨਿਲ ਵਿਜ ਦਾ ਵੀ ਬਿਆਨ ਸਾਹਮਣੇ ਆਇਆ ਹੈ।
अम्बाला में कुल मिला के ठीक ही रहा है। कुछ ऐसे घर थे जिन्होंने बांध के अंदर घर बनाए थे, वहाँ पर पानी जरूर आया और वहाँ पर भी मैंने जाके उन सबको पूर्व सूचना दी, खुद मैंने सूचना दी, अनाउंसमेंट करवाई, मैंने एसडीएम को भेजा, मैंने पुलिस को भेजा कि भाई पीछे से पानी बहुत ज़्यादा आ रहा है और घरों के डूबने का खतरा है। बहुत सारे लोग निकले भी, बहुत सारे लोग नहीं भी निकले। उनको फिर बाद में एसडीआरएफ मैंने बुला ली थी, एसडीआरएफ ने उनको बाहर निकाला, उनके ठहरने का, खाने का, रहने का सारा इंतजाम किया और वो दोबारा अपने घरों में चले गए और बाकी सारा शहर तो बचा रहा, क्योंकि मैंने सत्ता में आते ही सबसे पहले टांगरी नदी के किनारे मैंने गांव माजरा से लेके सहारनपुर रेलवे लाइन तक घसीटपुर तक 8 किलोमीटर लंबा बांध बनाकर मैंने इस पर सड़क बनाई। इस बार हमारी टांगरी नदी ने अपना पिछला रिकॉर्ड तोड़ा है। इसका पुराना सारा रिकॉर्ड 35,000 क्यूसिक का है, इस बार 38,000 क्यूसिक पानी आया, लेकिन शहर में नहीं हुआ, हमने आना किया, शहर में नहीं आया। इसके अतिरिक्त मैंने 2 साल मेहनत करके टांगरी को गहरा करने का।
ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਮੈਨੂੰ ਯਾਨੀ ਧਰਮਿੰਦਰ ਸੰਧੂ ਨੂੰ ਦਿਓ ਆਗਿਆ। ਧੰਨਵਾਦ।